ਰਣਜੀਤ ਸਿੰਘ ਜੀ, ਆਪਾਂ ਸੋਸ਼ਲ ਮੀਡੀਆ ਯੂਜ਼ ਕਰਦੇ ਹਾਂ ਔਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਇਸਤੇਮਾਲ ਬਹੁਤ ਹੀ ਗਲਤ ਤਰੀਕੇ ਨਾਲ ਹੋ ਰਿਹਾ। ਤੁਹਾਨੂੰ ਸੋਸ਼ਲ ਮੀਡੀਆ ਤੇ ਆਪੱਤੀਜਨਕ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਹਾਂਜੀ, ਬਿਲਕੁਲ ਕੋਈ ਸ਼ੱਕ ਨਹੀਂ। ਸੋਸ਼ਲ ਮੀਡੀਆ ਦਾ ਜਿਹੜਾ ਕਹਿ ਲਈਏ ਆਗਾਜ਼ ਹੋਇਆ ਸੀਗਾ ਭਈ ਇਹਦੇ ਨਾਲ ਕੁਝ ਵਧੀਆ ਖੱਟਿਆ ਜਾ ਸਕੇ, ਮਨੁੱਖਤਾ ਦਾ ਫਾਇਦਾ ਹੋਵੇ, ਸੋ ਲੋਕ ਜਿਹੜੇ ਨੇ ਆਪਣੇ ਦਿਲ ਦੀ ਭੜਾਸ ਕੱਢ ਸਕਣ ਜਾਂ ਇਸ ਤਰ੍ਹਾਂ ਕਹਿ ਲਈਏ ਜਾਂ ਫਿਰ ਕਨੈਕਟਡ ਰਹਿਣ ਪੂਰੀ ਦੁਨੀਆ ਦੇ ਨਾਲ। ਕਿਉਂਕਿ ਆਪਾਂ ਦੇਖੀਏ ਸੋਸ਼ਲ ਮੀਡੀਆ ਤੋਂ ਪਹਿਲਾਂ ਸਾਨੂੰ ਨਹੀਂ ਸੀ ਪਤਾ ਹੁੰਦਾ ਵੀ ਸਾਡੇ ਨਾਲ ਦੇ ਪਿੰਡ ਵੀ ਕੀ ਹੋ ਰਿਹਾ, ਨਾਲ ਦੇ ਸ਼ਹਿਰ ਕੀ ਹੋ ਰਿਹਾ, ਅਮਰੀਕਾ ਕਿਹੋ ਜਿਹਾ ਹੋਏਗਾ। ਲੋਕਾਂ ਦੇ ਇਮੇਜੀਨੇਸ਼ਨ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਸੀ। ਇੰਗਲੈਂਡ ਕਿਹੋ ਜਿਹਾ ਹੋਏਗਾ, ਦੁਨੀਆ ਦੀ ਕਿਹੜੀ ਖੂਬਸੂਰਤ ਕੰਟਰੀ ਹੈ, ਕਿਹੜੀ ਸਭ ਤੋਂ ਕਹਿ ਲਈਏ ਕਿ ਮਤਲਬ ਕਿ ਮਾੜੀ ਕੰਟਰੀ ਹੈ ਜਾਂ ਉੱਥੇ ਕੀ ਕੀ ਚੱਲ ਰਿਹਾ ਹੈ। ਸੋ ਅੱਜ ਸੋਸ਼ਲ ਮੀਡੀਆ ਨੇ ਉਹ ਜਾਣਕਾਰੀ ਸਾਨੂੰ ਸਾਡੇ ਬਿਸਤਰਿਆਂ ਤੇ, ਬੈੱਡਾਂ ਦੇ ਵਿੱਚ, ਰਜਾਈਆਂ 'ਚ ਬੈਠਿਆਂ ਨੂੰ ਸਾਨੂੰ ਲਿਆ ਕੇ ਦੇ ਦਿੱਤੀ ਹੈ, ਜੋ ਕਿ ਇੱਕ ਵਧੀਆ ਚੀਜ਼ ਸੀ। ਪਰ ਜਿਵੇਂ ਤੁਸੀਂ ਕਿਹਾ ਵੀ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਜਿੱਥੇ ਜਿੱਥੇ ਵਧੀਆ ਚੀਜ਼ਾਂ ਗਈਆਂ ਉਹਦੇ ਨਾਲ ਹੁਣ ਇਹਨੂੰ ਮਾੜੇ ਅਨਸਰ ਵੀ ਵਰਤਣ ਲੱਗ ਪਏ ਆ। ਤੇ ਇਹਦੇ ਨਾਲ ਨਾਲ ਮਾੜੇ ਅਨਸਰਾਂ ਦੇ ਨਾਲ ਨਾਲ ਜਿਹੜੇ ਮਾਲਕ ਨੇ ਇਹਨਾਂ ਚੀਜ਼ਾਂ ਦੇ, ਸੋਸ਼ਲ ਮੀਡੀਆ ਜਿਹੜੇ ਪਲੇਟਫਾਰਮਸ ਦੇ ਮਾਲਕ ਨੇ, ਜਿਵੇਂ ਆਪਾਂ ਹੁਣ ਫੇਸਬੁੱਕ ਦੀ ਗੱਲ ਕਰਦੇ ਹਾਂ, YouTube ਦੀ ਗੱਲ ਕਰਦੇ ਹਾਂ, ਉਸ ਤੋਂ ਬਾਅਦ ਹੋਰ ਬਹੁਤ ਸਾਰੇ WhatsApp ਵਗੈਰਾ ਸਾਰੇ ਹੋ ਗਏ। ਕਿਤੇ ਨਾ ਕਿਤੇ ਇਹ ਲੋਕ ਹੁਣ ਐਲੀਟਸ ਦੇ ਨਾਲ ਰਲ ਕੇ ਏਜੰਡਾ ਵੀ ਚਲਾਉਣ ਲੱਗ ਪਏ ਆ। ਇਕੱਲੇ ਮਾੜੇ ਅਨਸਰ ਹੀ ਨਹੀਂ ਹੈਗੇ, ਇਹ ਖੁਦ ਵੀ ਬੈਨ ਲਾਉਣ ਲੱਗ ਪਏ ਆ। ਹਜੇ ਰੀਸੈਂਟਲੀ ਬਿਆਨ ਆਇਆ ਮਾਰਕ ਜ਼ਕਰਬਰਗ ਹਰਾਂ ਦਾ, ਉਹਨਾਂ ਨੇ ਹਜੇ ਰੀਸੈਂਟਲੀ ਬਿਆਨ ਦਿੱਤਾ ਹੈ ਕਿ ਜਦੋਂ ਕੋਵਿਡ ਸੀ, ਜਦੋਂ ਕੋਵਿਡ ਛਾਇਆ ਹੋਇਆ ਸੀ ਪੂਰੀ ਦੁਨੀਆ ਦੇ ਉੱਤੇ, ਕਿ ਮੈਨੂੰ ਜੋ ਬਾਈਡਨ ਹੋਰਾਂ ਨੇ ਕੁਝ ਵੀਡੀਓਜ਼ ਜਿਹੜੀਆਂ ਨੇ ਉਹ ਹਟਾਉਣ ਲਈ ਕਿਹਾ ਫੇਸਬੁੱਕ ਤੋਂ। ਮਤਲਬ ਕਹਿਣ ਦਾ ਵੀ ਉਹ ਕੋਵਿਡ ਵੇਲੇ ਵੀ ਸੋਸ਼ਲ ਮੀਡੀਆ ਰਾਹੀਂ ਏਜੰਡਾ ਜਿਹੜਾ ਹੈਗਾ ਉਹ ਚਲਾਇਆ ਗਿਆ। ਤੇ ਜਿਹੜੇ ਲੋਕ, ਈਵਨ ਕਿ ਮੈਂ ਆਪਣੀ ਗੱਲ ਕਰਦਾ ਕਿ ਜੇ ਅਸੀਂ ਬੋਲਦੇ ਸੀ ਕੋਵਿਡ ਦੇ ਵਿਰੋਧ ਦੇ ਵਿੱਚ ਤੇ ਸਾਡੇ ਪੇਜ ਜਿਹੜੇ ਬੈਨ ਕਰ ਦਿੱਤੇ ਉਸ ਵੇਲੇ, YouTube ਨੇ ਸਾਡੇ ਉੱਤੇ ਸਟ੍ਰਾਈਕਾਂ ਭੇਜ ਦਿੱਤੀਆਂ ਵੀ ਤੁਸੀਂ ਇਸ ਬਾਰੇ ਗੱਲ ਨਹੀਂ ਕਰ ਸਕਦੇ। ਕੋਈ ਵੀ ਕੋਵਿਡ ਤੇ ਵੀਡੀਓ ਪਾਉਂਦੇ ਸੀ ਉਹਦੀ ਮੈਨੂਅਲੀ ਉਹ ਕਰਦੇ ਸੀ ਪੜਤਾਲ ਕਿ ਇਹਨੇ ਕੁਝ ਕੋਵਿਡ ਦੇ ਬਾਰੇ ਗਲਤ ਤਾਂ ਨਹੀਂ ਕਿਹਾ, ਕਿਉਂਕਿ ਅਸੀਂ ਕਹਿ ਰਹੇ ਸੀ ਇਹ ਏਜੰਡਾ, ਪਰ ਇਹ ਕਹਿ ਰਹੇ ਸੀ ਨਹੀਂ ਕੋਵਿਡ ਹੈ। ਸੋ ਉਸ ਵੇਲੇ ਇਹ ਮਾਰਕ ਜ਼ੁਕਰਬਰਗ ਨੇ ਅੱਜ ਗੱਲ ਮੰਨੀ ਹੈ। ਪਰ ਇਹਦੇ ਨਾਲ ਨਾਲ ਇਹ ਇਕੱਲੀ ਇਹ ਗੱਲ ਨਹੀਂ ਹੈਗੀ, ਇਹਦੇ ਨਾਲ ਨਾਲ ਬਹੁਤ ਸਾਰੇ ਐਸੇ ਟੌਪਿਕ, ਸਰਕਾਰਾਂ ਦੀਆਂ ਮਾੜੀਆਂ ਨੀਤੀਆਂ, ਖਾਸ ਤੌਰ ਤੇ ਜਦੋਂ ਆਪਾਂ ਭਾਰਤ ਦੀ ਗੱਲ ਕਰਦੇ ਹਾਂ, ਭਾਰਤ ਦੀਆਂ ਮਾੜੀਆਂ ਨੀਤੀਆਂ ਜਾਂ ਹੋਰ ਸਾਰਾ ਕੁਝ ਹੈ, ਇਹਨੂੰ ਕਿਤੇ ਨਾ ਕਿਤੇ ਹਾਈਡ ਕੀਤਾ ਜਾਂਦਾ। ਹੁਣ ਜਿਹੜੀ ਗੱਲ ਆਪਾਂ ਦੂਸਰੀ ਕਰੀਏ ਮਾੜੇ ਅਨਸਰਾਂ ਦੀ, ਮਾੜੇ ਅਨਸਰਾਂ ਨੇ ਇਹਨੂੰ ਆਪਣੇ ਤਰੀਕੇ ਨਾਲ ਵਰਤਣਾ ਸ਼ੁਰੂ ਕਰ ਦਿੱਤਾ, ਲੋਕਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ, ਜਿਹੜੀਆਂ ਆਪਣੀਆਂ ਇਸ ਤਰ੍ਹਾਂ ਦੀਆਂ ਵੀਡੀਓਜ਼ ਜਿਹੜੀਆਂ ਪਬਲਿਕਲੀ ਨਹੀਂ ਜਾਣੀਆਂ ਚਾਹੀਦੀਆਂ ਉਹ ਬਣਾ ਕੇ ਸੋਸ਼ਲ ਮੀਡੀਆ ਤੇ ਚਾੜਨਾ, ਫਿਰ ਲੋਕਾਂ ਨੂੰ ਬਲੈਕਮੇਲ ਕਰਨਾ। ਫਿਰ ਤੁਸੀਂ ਦੇਖੋ ਲੋਕੇਸ਼ਨਸ ਕਿਸੇ ਤਰ੍ਹਾਂ ਤੁਸੀਂ ਆਮ ਬੜੇ ਸੌਖੇ ਤਰੀਕੇ ਨਾਲ ਪਤਾ ਲਾ ਸਕਦੇ ਹੋ ਕੌਣ ਕਿੱਥੇ ਜਾ ਰਿਹਾ, ਸੋ ਉਹਦੀ ਨਿਗਰਾਨੀ ਰੱਖੀ ਜਾ ਸਕਦੀ ਹੈ। ਮਤਲਬ ਕਿ ਬਹੁਤ ਕੁਝ ਐਸਾ ਹੋ ਰਿਹਾ। ਫਿਰ ਜਿਹੜੀ ਤੁਸੀਂ ਗੱਲ ਕੀਤੀ ਮਾੜੇ ਪ੍ਰਭਾਵ ਹੋਰ ਕਿਹੜੇ ਪੈ ਰਹੇ ਨੇ, ਹੋਰ ਇਹ ਹੈ ਕਿ ਨੰਗੇਜ਼ ਪਰੋਸੀ ਜਾ ਰਹੀ ਹੈ, ਪੋਰਨ ਜਿਹੜੀ ਹੈ ਉਹ ਚੱਲਣ ਲੱਗ ਪਈ ਹੈ ਅੱਜ ਕੱਲ੍ਹ। ਉਹ ਸ਼ਬਦਾਵਲੀ ਜਿਹੜੀ ਹੈ ਉਹ ਆਮ ਹੀ ਹੋ ਗਈ, ਜਿਹੜੀ ਅਸੀਂ ਕਿਸੇ ਵੇਲੇ ਸੋਚਦੇ ਹੁੰਦੇ ਸੀ ਵੀ ਲੈ ਇਹ ਤਾਂ ਬੜੀ ਭੱਦੇ ਸ਼ਬਦ ਨੇ, ਭੱਦੀ ਸ਼ਬਦਾਵਲੀ ਹੈ, ਅੱਜ ਉਹਨੂੰ ਆਮ ਵਰਤਿਆ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ। ਨੰਗੇਜ਼ ਭਰੀਆਂ ਵੀਡੀਓਜ਼ ਬਣਾਈਆਂ ਜਾ ਰਹੀਆਂ ਵਿਊ ਇਕੱਠੇ ਕਰਨ ਨੂੰ, ਤੇ ਤੁਸੀਂ ਦੇਖੋ ਉਹਨਾਂ ਵੀਡੀਓਜ਼ ਦੇ ਮਿਲੀਅਨਸ ਦੇ ਵਿੱਚ ਵਿਊ ਨੇ, ਤੇ ਫਿਰ ਉਹ ਲੋਕ ਕਿਉਂ ਨਾ ਬਣਾਉਣ ਤੇ ਕਿਉਂ ਨਾ ਪੈਸੇ ਵੱਟਣ। ਉਹਨਾਂ ਨੂੰ ਲੱਗਦਾ ਕਿ ਸਾਨੂੰ ਆਪਾਂ ਆਪਣਾ ਸਰੀਰ ਦਿਖਾ ਕੇ, ਕੁਛ ਢੱਕ ਕੇ, ਕੁਛ ਦਿਖਾ ਕੇ ਤੇ ਆਪਾਂ ਮਤਲਬ ਕਿ ਪੈਸੇ ਮਿਲੀਅਨਸ ਦੇ ਵਿੱਚ ਮਤਲਬ ਕਿ ਵਿਊਜ਼ ਆ ਜਾਣਗੇ ਤੇ ਆਪਾਂ ਕਮਾ ਸਕਦੇ ਹਾਂ। ਨੰਗੇਜ਼ ਵੀ ਪਰੋਸੀ ਜਾ ਰਹੀ ਹੈ, ਫਿਰ ਇਹਦੇ ਵਿੱਚ ਨੈਗੇਟਿਵਿਟੀ ਪਰੋਸੀ ਜਾ ਰਹੀ ਹੈ, ਮਾੜੇ ਅਨਸਰ ਜਿਹੜੇ ਉਹਨਾਂ ਨੂੰ ਉਭਾਰਿਆ ਜਾ ਰਿਹਾ, ਬਹੁਤ ਕੁਝ ਹੋ ਰਿਹਾ ਇਹਦੇ ਵਿੱਚ।
ਗਾਲੀ ਗਲੋਚ ਬਹੁਤ ਜ਼ਿਆਦਾ ਹੋਣ ਲੱਗ ਗਿਆ, ਜਿਹੜੇ ਕਿ ਆਪਾਂ ਇਕੱਲੇ ਬਹਿ ਕੇ ਵੀ ਨਹੀਂ ਸੁਣ ਸਕਦੇ, ਉਹਨੂੰ ਬੱਚੇ ਵੀ ਦੇਖਦੇ ਨੇ ਜੀ।
ਹੂੰ ਹੂੰ ਬਿਲਕੁਲ ਬਿਲਕੁਲ। ਤੁਸੀਂ ਇਹ ਦੇਖੋ ਨਾ, 18 ਪਲੱਸ ਲਿਖ ਕੇ ਵੀਡੀਓ ਪਾ ਦਿੱਤੀ ਜਾਂਦੀ ਹੈ ਵੀ ਇਹ ਜੀ ਇਹ 18 ਪਲੱਸ ਵਾਲੇ ਵੇਖਣ। ਹੁਣ ਉਹ ਜਿਹੜੀ 18 ਪਲੱਸ ਤੁਸੀਂ ਲਿਖ ਦਿੱਤਾ ਥੰਬਨੇਲ ਦੇ ਵਿੱਚ, ਉਹ ਹਰ ਇੱਕ ਨੇ ਦੇਖਣੀ ਦੇਖਣੀ ਵੀ ਇਹਦੇ ਵਿੱਚ ਕੁਝ ਖਾਸ ਹੋਣਾ ਜਿਹੜਾ ਇਹਨਾਂ ਨੇ ਲਿਖਿਆ ਹੋਇਆ। ਮਤਲਬ ਤੁਸੀਂ ਦੇਖੋ ਅੱਜ ਪੰਜਾਬੀ 'ਚ ਵੀ ਕੰਟੈਂਟ ਇਦਾਂ ਦਾ ਬਣਨ ਲੱਗ ਪਿਆ ਜਿਹੜਾ ਨਹੀਂ ਵੇਖਿਆ ਜਾ ਸਕਦਾ ਪਰਿਵਾਰ ਦੇ ਵਿੱਚ ਬਹਿ ਕੇ। ਕੁਝ ਲੋਕ, ਕੁਝ ਬਲੌਗਰ, ਕੁਝ ਹੋਰ ਜਿਹੜੇ ਲੋਕ ਨੇ, ਜਿਹੜੇ ਰੋਸਟਰ ਜਿਨ੍ਹਾਂ ਨੂੰ ਕਿਹਾ ਜਾਂਦਾ, ਸੋ ਉਹ ਵੀ ਕੁਝ ਇਸ ਤਰ੍ਹਾਂ ਦਾ ਜਿਹੜਾ ਹੈਗਾ ਸਮਾਨ ਕ੍ਰੀਏਟ ਕਰਨ ਲੱਗ ਪਏ ਆ ਜਿਹੜਾ ਫੈਮਿਲੀ 'ਚ ਨਹੀਂ ਬਹਿ ਕੇ ਦੇਖਿਆ ਜਾ ਸਕਦਾ। ਸੋ ਜੇ ਕਿਤੇ ਅਚਾਨਕ ਲੱਗ ਜਾਵੇ ਟੀਵੀ ਦੇ ਉੱਤੇ, ਫੈਮਿਲੀ ਬੈਠੀ ਹੋਵੇ, ਤਾਂ ਤੁਹਾਨੂੰ ਫਿਰ ਸ਼ਰਮਿੰਦੇ ਹੋਣਾ ਪਊਗਾ, ਹਨਾ, ਉਹਦੇ ਨਾਲ। ਸੋ ਬੜਾ ਕੁਛ ਹੈ, ਬਹੁਤ ਕੁਛ ਹੈ, ਇਹਦਾ ਆਪਾਂ ਸਹੀ ਫਾਇਦਾ ਲੈਣਾ ਸੀ, ਪਰ ਇਹਦੇ ਨਾਲ ਆ ਜਿਹੜੀਆਂ ਮਾੜੀਆਂ ਕੁਰੀਤੀਆਂ ਕਹਿ ਲਓ ਜਾਂ ਮਾੜੇ ਰਿਵਾਜ ਇਹਦੇ ਉੱਤੇ ਆ ਗਏ, ਹਨਾ। ਪਰ ਮੈਂ ਇੱਕ ਗੱਲ ਅਕਸਰ ਦੇਖੀ ਹੈ ਵੀ ਜਦੋਂ ਕੋਈ ਵੀ ਚੀਜ਼ ਨਵੀਂ ਜਿਹਦੀ ਕਾਢ ਨਿਕਲਦੀ ਹੈ, ਪੰਜਾਬ ਤੱਕ ਪਹੁੰਚਦੀ ਹੈ, ਸਾਡੇ ਪੰਜਾਬੀਆਂ ਤੱਕ ਪਹੁੰਚਦੀ ਹੈ, ਤੇ ਪੰਜਾਬੀ ਉਹਦਾ ਗਲਤ ਫਾਇਦਾ ਜ਼ਿਆਦਾ ਲੈਂਦੇ ਆ। ਕਿਸੇ ਵੇਲੇ ਘਰਾਂ ਦੇ ਵਿੱਚ ਲੱਗੇ ਲੈਂਡਲਾਈਨ ਫੋਨ ਸੀ ਜਿਹੜੇ, ਉਹ ਜਦੋਂ ਨਵੇਂ-ਨਵੇਂ ਆਏ ਤੇ ਬੜਾ ਲੋਕਾਂ ਨੂੰ ਫਾਇਦਾ ਹੋ ਗਿਆ। ਪਹਿਲਾਂ STD ਦੇ ਉੱਤੇ ਜਾਣਾ ਪੈਂਦਾ ਹੁੰਦਾ ਸੀ, ਫਿਰ ਘਰਾਂ ਦੇ ਵਿੱਚ ਫੋਨ ਆ ਗਏ। ਉਹ ਫੋਨ ਦੇ ਨਜਾਇਜ਼ ਫਾਇਦੇ ਬਹੁਤ ਲਏ ਲੋਕਾਂ ਨੇ। ਲੋਕਾਂ ਦੇ ਘਰਾਂ ਦੇ ਵਿੱਚ ਕਾਲਾਂ ਕਰਨੀਆਂ, ਫੇਕ ਕਾਲਾਂ ਕਰਨੀਆਂ, ਜਾਂ ਫਿਰ ਮਤਲਬ ਕਿ ਲੋਕਾਂ ਨੂੰ ਪਰੇਸ਼ਾਨ ਕਰਨਾ, ਐਵੇਂ ਹੀ ਨੰਬਰ ਲਾ ਦੇਣਾ, ਜੇਕਰ ਕੋਈ ਅੱਗੋਂ ਬੋਲਦੀ ਹੈ ਜਾਂ ਬੋਲਦਾ ਹੈ ਤੇ ਉਹਨੂੰ ਬਾਰ-ਬਾਰ ਪਰੇਸ਼ਾਨ ਕਰਨਾ। ਸੋ ਬੜਾ ਕੁਝ ਉਸ ਵੇਲੇ ਚੱਲਿਆ, ਐਵੇਂ ਹੀ ਗਾਲਾਂ ਕੱਢੀ ਜਾਣੀਆਂ ਫੋਨ ਲਾ ਲਾ ਕੇ। ਮਤਲਬ ਇਹ ਉਸ ਵੇਲੇ ਦੀ ਗੱਲ ਮੈਂ ਕਰਦਾ। ਉਸ ਤੋਂ ਬਾਅਦ ਜਦੋਂ ਮੋਬਾਈਲ ਆ ਗਏ ਆ, ਮੋਬਾਈਲਾਂ ਨੇ ਤਾਂ ਫਿਰ ਅੱਤ ਹੀ ਕਰ ਦਿੱਤੀ। ਪਹਿਲਾਂ ਇਕੱਲੇ ਮੋਬਾਈਲ ਫੋਨ ਕਰਨ ਨੂੰ ਆਏ ਤੇ ਸਿਰਫ ਹੁੰਦੀ ਸੀ ਜਾਂ SMS ਹੁੰਦਾ ਸੀਗਾ। ਹੌਲੀ ਹੌਲੀ ਵਿੱਚ ਉਹਦੇ ਇੰਟਰਨੈਟ ਜਦੋਂ ਪਾ ਦਿੱਤਾ ਗਿਆ, ਇੰਟਰਨੈਟ ਨੇ ਤਾਂ ਫਿਰ ਇੱਕ ਵਾਰੀ ਹਨੇਰੀ ਲਿਆਂਦੀ ਪੂਰੀ, ਹੈਨਾ। ਫਿਰ ਪੂਰੀ ਦੁਨੀਆ ਜੁੜ ਤਾਂ ਗਈ ਨਾਲ, ਪਰ ਆਹ ਜੋ ਸਾਰਾ ਕੁਝ ਹੈਗਾ ਗੰਦ ਵੀ ਨਾਲੋਂ ਨਾਲ ਸਾਡੇ ਸਮਾਜ ਦੇ ਵਿੱਚ ਹੈਗਾ ਉਹ ਆ ਚੁੱਕਿਆ, ਤੇ ਇਹ ਮੈਨੂੰ ਲੱਗਦਾ ਵੀ ਦਿਨੋਂ ਦਿਨ ਵਧੇਗਾ, ਮੈਨੂੰ ਨਹੀਂ ਲੱਗਦਾ ਹੁਣ ਇਹ ਘਟਣਾ।
ਸ਼ੁਕਰੀਆ ਦਲਜੀਤ ਸਿੰਘ ਜੀ, ਬਹੁਤ ਹੀ ਵਧੀਆ ਤੁਹਾਡੇ ਵਿਚਾਰ। ਉਮੀਦ ਕਰਦੇ ਹਾਂ ਨੌਜਵਾਨ ਸਾਡੀਆਂ ਗੱਲਾਂ ਸੁਣਨਗੇ ਤੇ ਆਪਣੀ ਜ਼ਿੰਦਗੀ ਦਾ ਫੈਸਲਾ ਸੋਚ ਸਮਝ ਕੇ ਕਰਨਗੇ। ਧੰਨਵਾਦ ਜੀ।
Thank you, thank you, ਧੰਨਵਾਦ ਜੀ, ਧੰਨਵਾਦ।